ਵੈਸੇ ਵੀ ਮੈਂ ਇਹ ਕਹਿੰਦਾ ਵੀ ਆਮ ਸਾਡੇ ਪੰਜਾਬ 'ਚ ਕਹਾਵਤ ਹੈ ਵੀ ਜਿਸ ਘਰ 'ਚ ਮੁਕੱਦਮਾ ਜਾਂ ਬਿਮਾਰੀ ਪੈ ਜਾਂਦੀ, ਸਮਝ ਲਓ ਉਹਨਾਂ ਦੇ ਮਾੜੇ ਭਾਗ ਹੈ।
ਜੀ।
ਸਾਨੂੰ ਜਿੱਥੋਂ ਆਪਣੇ ਰਿਸ਼ਤੇਦਾਰਾਂ ਦਾ ਇਕੱਠ ਹੋ ਗਿਆ, ਪੰਚਾਇਤ ਦਾ ਇਕੱਠ ਹੋ ਗਿਆ, ਉਹਦੇ 'ਚ ਫੈਸਲਾ ਕਰ ਲਓ।
ਜੀ।
ਜਿਹੜਾ ਲੜਕੀ ਦੀ ਗਲਤੀ ਹੈ, ਲੜਕੇ ਦੀ, ਹਰ ਕੇਸ ਦੇ ਵੱਖਰੇ ਹਾਲਾਤ ਨੇ।
ਜੀ।
ਅਸੀਂ ਦੋਨਾਂ ਨੂੰ ਸੁਣ ਕੇ, ਕਾਉਂਸਲਿੰਗ ਕਰਕੇ ਉਹਨਾਂ ਨੂੰ ਨੇੜੇ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜੀ। ਜੀ।
ਪੰਜਾਬ ਸਿਰ ਕੱਢ ਸੂਬਾ ਰਿਹਾ ਹਿੰਦੁਸਤਾਨ ਦਾ।
ਜੀ। ਜੀ।
ਹਰਿਤ ਕ੍ਰਾਂਤੀ ਦੇ ਵਿੱਚ, ਵਾਈਟ ਰੈਵੋਲੂਸ਼ਨ ਦੇ ਵਿੱਚ ਮਿਲਕ, ਜਦੋਂ ਦੁੱਧ ਦੀ ਪ੍ਰੋਡਕਸ਼ਨ ਕੀਤੀ ਹੈ, ਤੇ ਹੁਣ ਅਸੀਂ ਪਿੱਛੇ ਜਾ ਰਹੇ ਹਾਂ। ਜਿਹੜਾ ਸਾਡਾ ਕਿ 11ਵਾਂ, ਕੋਈ ਕਹਿੰਦਾ 16ਵਾਂ ਨੰਬਰ ਕਹਿੰਦਾ ਸਾਰੇ ਇੰਡੀਆ ਚੋਂ, ਅਸੀਂ ਪੰਜਾਬ ਨੂੰ ਮੁੜ ਨੰਬਰ 1 ਤੇ ਲਿਆਈਏ।
ਜੀ, ਜੀ। ਜੱਜ ਸਾਹਿਬ, ਸਿੰਥੈਟਿਕ ਡਰੱਗ ਦੇ ਮੁਕਾਬਲੇ ਜੇ ਆਪਾਂ ਕਹਿ ਲਈਏ ਵੀ ਜਿਹੜੀ ਰਵਾਇਤੀ ਡਰੱਗ ਹੈਗੀ ਆ, ਇਸ 'ਤੇ ਜ਼ੋਰ ਦਿੱਤਾ ਜਾ ਰਿਹਾ।
ਦੇਖੋ, ਗੱਲ ਇਹ ਹੈ, ਡਰੱਗ ਤਾਂ ਕਿਸੇ ਵੀ, ਮੈਂ ਤੁਹਾਨੂੰ ਬਾਣੀ ਦਾ ਰੈਫਰੈਂਸ ਦਿੱਤਾ ਨਾ, ਡਰੱਗ ਕਿਸੇ ਵੀ ਤਰ੍ਹਾਂ ਦੀ ਮਾੜੀ ਹੈ।
ਜੀ, ਜੀ, ਜੀ। ਜੀ।
ਠੀਕ ਹੈ, ਸਿੰਥੈਟਿਕ ਮਾੜੀ ਜ਼ਿਆਦਾ, ਉਹਨੂੰ ਪਹਿਲੇ ਚੈੱਕ ਕਰੋ।
ਜੀ। ਜੀ।
ਬਾਕੀਆਂ ਬਾਰੇ ਵੀ ਕਾਨੂੰਨ ਜਿਸ ਤਰ੍ਹਾਂ ਕਹਿੰਦਾ, ਆਪਾਂ ਦਾਇਰੇ 'ਚ ਰਹਿਣਾ।
ਹਾਂ ਸਰ, ਸਮਝੌਤਾ ਸਦਨ ਦੀ ਗੱਲ ਕਰੀਏ, ਕੇਸਿਸ ਕਿਸ ਤਰ੍ਹਾਂ ਦੇ ਆਉਂਦੇ ਆ? ਕੀ ਲੱਗਦਾ ਵੀ ਜਿਹੜੀਆਂ ਵਿਮਨਸ ਹੈਗੀਆਂ, ਹਾਲਾਂਕਿ ਵਿਮਨਸ ਦੇ ਹੱਕ ਵਿੱਚ ਕਾਨੂੰਨ ਹੈਗਾ, ਕੋਈ ਵਿਸ਼ੇਸ਼ ਤੌਰ 'ਤੇ ਤੁਸੀਂ ਅਪੀਲ?
ਦੇਖੋ, ਸਮਝੌਤਾ ਸਦਨ ਦਾ ਤਾਂ ਸਾਡਾ ਜਿਹੜਾ ਕੰਮ ਹੈ ਨਾ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਇੱਕ ਤਾਂ ਲੋਕ ਅਦਾਲਤਾਂ ਵਾਸਤੇ ਕੰਮ ਕਰ ਰਹੀ ਹੈ।
ਜੀ।
ਹਰ 3 ਮਹੀਨੇ ਬਾਅਦ ਨੈਸ਼ਨਲ ਲੋਕ ਅਦਾਲਤ ਲੱਗਦੀ ਹੈ।
ਜੀ।
ਉਹਦੇ ਵਿੱਚ ਅਸੀਂ ਹਰ ਤਰ੍ਹਾਂ ਦੇ ਜਿਹੜੇ ਮੁਕੱਦਮੇ ਆ, ਦੀਵਾਨੀ ਹੋ ਗਏ, ਜਿਹੜੇ ਕਾਬਲੇ ਰਾਜੀਨਾਮਾ ਫੌਜਦਾਰੀ ਕੇਸ ਹੋ ਗਏ, ਪਬਲਿਕ ਯੂਟਿਲਿਟੀ ਸਰਵਿਸਿਜ਼ ਬਾਰੇ ਜਿਹੜੇ ਕੇਸ ਨੇ, ਉਹ ਸਾਰੇ ਨੈਸ਼ਨਲ ਲੋਕ ਅਦਾਲਤਾਂ 'ਚ ਟੇਕ ਅਪ ਕਰਦੇ ਹਾਂ ਔਰ ਉਹਨਾਂ ਦਾ ਫੈਸਲਾ ਕਰਦੇ ਹਾਂ।
ਜੀ। ਜੀ। ਜੀ।
ਵੈਸੇ ਵੀ ਮੈਂ ਇਹ ਕਹਿੰਦਾ ਵੀ ਆਮ ਸਾਡੇ ਪੰਜਾਬ 'ਚ ਕਹਾਵਤ ਹੈ ਵੀ ਜਿਸ ਘਰ 'ਚ ਮੁਕੱਦਮਾ ਜਾਂ ਬਿਮਾਰੀ ਪੈ ਜਾਂਦੀ, ਸਮਝ ਲਓ ਉਹਨਾਂ ਦੇ ਮਾੜੇ ਭਾਗ ਹੈ।
ਜੀ।
ਸਾਨੂੰ ਜਿੱਥੋਂ ਤੱਕ ਹੋ ਸਕੇ ਮੁਕੱਦਮਾ ਜਿਹੜਾ ਹੈ ਅਵੋਇਡ ਕਰਨਾ ਚਾਹੀਦਾ।
ਜੀ।
ਪਹਿਲੇ ਜਿਸ ਤਰ੍ਹਾਂ ਆਪਣੇ ਸਿਆਣੇ ਬੈਠ ਕੇ ਪੰਚਾਇਤ ਲੈਵਲ 'ਤੇ ਰਾਜੀਨਾਮਾ ਕਰਾ ਦਿੰਦੇ ਸੀ, ਉਹਨਾਂ ਦਾ ਸਾਨੂੰ ਫਾਇਦਾ ਲੈਣਾ ਚਾਹੀਦਾ ਪਿੰਡ ਪ੍ਰਤੀ।
ਜੀ। ਜੀ।
ਸਮਾਜਿਕ ਜਿਹੜੀਆਂ ਸਾਡੀਆਂ ਹੁੰਦੀਆਂ ਨੇ ਵੀ ਆਪਣੇ ਰਿਸ਼ਤੇਦਾਰਾਂ ਦਾ ਇਕੱਠ ਹੋ ਗਿਆ, ਪੰਚਾਇਤ ਦਾ ਇਕੱਠ ਹੋ ਗਿਆ, ਉਹਦੇ 'ਚ ਫੈਸਲਾ ਕਰ ਲਓ।
ਜੀ।
ਜਿਹੜਾ ਕੋਈ ਇੱਥੇ ਆਉਂਦਾ, ਉਹਦਾ ਅਸੀਂ ਸਮਝੌਤਾ ਸਦਨ 'ਚ ਬੁਲਾ ਕੇ ਦੋਨਾਂ ਪਾਰਟੀਆਂ ਨੂੰ ਕੋਸ਼ਿਸ਼ ਕਰੀਦੀ ਹੈ ਵੀ ਉਹ ਮੀਡੀਏਸ਼ਨ ਰਾਹੀਂ ਜਾਂ ਲੋਕ ਅਦਾਲਤ ਰਾਹੀਂ ਜਾਂ ਪ੍ਰੀ ਇੰਸਟੀਟਿਊਸ਼ਨਲ ਮੀਡੀਏਸ਼ਨ, ਦਾਅਵਾ ਪੈਣ ਤੋਂ ਪਹਿਲੇ ਹੀ ਤੇ ਸਾਡੇ ਕੋਲ ਆ ਜਾਣ, ਅਸੀਂ ਉਹਨਾਂ ਨੂੰ ਗਾਈਡ ਕਰ ਦਈਏ ਵੀ ਤੁਹਾਨੂੰ ਇਸ ਲਿਟੀਗੇਸ਼ਨ ਦਾ ਫਾਇਦਾ ਨਹੀਂ ਹੋਣਾ, ਜੇ ਰਾਜੀਨਾਮਾ ਕਰ ਲਓਗੇ ਤਾਂ ਫਾਇਦਾ ਰਹੇਗਾ।
ਜੀ। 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 ਸਰ, ਫੈਮਿਲੀ ਕੋਰਟਸ ਦੀ ਗੱਲ ਕਰੀਏ, ਜਿੰਨੇ ਕੁ ਕੇਸਿਸ ਆਉਂਦੇ ਆ, ਕਿੰਨੇ ਕੁ ਪਰਸੈਂਟ ਤੁਹਾਡੇ ਮਤਲਬ ਮੁਤਾਬਕ ਵੀ ਲੜਕੀ ਦੀ ਗਲਤੀ ਜਾਂ ਲੜਕੇ ਦੀ ਗਲਤੀ, ਕਿਉਂਕਿ ਸਾਰਾ ਇਨ-ਲਾਜ਼
ਦੇਖੋ, ਗੱਲ ਇਹ ਹੈ, ਇਸ ਬਾਰੇ ਤਾਂ ਕੋਈ ਯਾਰਡਸਟਿਕ ਨਹੀਂ ਦੱਸਦਾ ਵੀ ਲੜਕੀ ਦੀ ਗਲਤੀ ਹੈ, ਲੜਕੇ ਦੀ। ਹਰ ਕੇਸ ਦੇ ਵੱਖਰੇ ਹਾਲਾਤ ਨੇ।
ਜੀ।
ਅਸੀਂ ਦੋਨਾਂ ਨੂੰ ਸੁਣ ਕੇ, ਕਾਉਂਸਲਿੰਗ ਕਰਕੇ ਉਹਨਾਂ ਨੂੰ ਨੇੜੇ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜੀ। ਜੀ।
ਉਹਦੇ ਵਿੱਚ ਜਿਹੜਾ ਹੈ ਜਦੋਂ ਬੈਟਰ ਸੈਂਸ ਪ੍ਰੀਵੇਲ ਕਰ ਜਾਂਦੀ ਹੈ। ਸਮਝੌਤੇ ਦਾ ਮਕਸਦ ਕੀ ਹੈ? ਸਮਝੌਤੇ ਦੇ ਵਿੱਚ ਦੋਨੋਂ ਪਾਰਟੀਆਂ ਜਿੱਤਿਆ ਹੋਇਆ ਮਹਿਸੂਸ ਕਰਦੀਆਂ।
ਜੀ ਜੀ
ਠੀਕ ਹੈ, ਜਦੋਂ ਵੈਸੇ ਕੋਈ ਕੇਸ ਫੈਸਲਾ ਹੁੰਦਾ ਔਨ ਮੈਰਿਟ, ਇੱਕ ਪਾਰਟੀ ਜਿੱਤਦੀ ਹੈ, ਇੱਕ ਹਾਰਦੀ ਹੈ।
Naturally sir.
ਜਿੱਥੇ ਰਾਜੀਨਾਮਾ ਹੋ ਗਿਆ, ਉੱਥੇ ਦੋਨੋਂ ਜਿੱਤ ਗਈਆਂ। ਦੋਨਾਂ ਨੂੰ ਸਕੂਨ ਹੈ, ਅਮਨ ਸ਼ਾਂਤੀ ਬਹਾਲ ਹੈ। ਸੋ ਵੱਧ ਤੋਂ ਵੱਧ ਲੋਕਾਂ ਨੂੰ ਮੈਂ ਅਪੀਲ ਕਰਦਾ ਵੀ ਪੂਰੇ ਜ਼ਿਲ੍ਹਾ ਪੱਧਰ ਤੇ ਵੀ ਤੁਸੀਂ ਲੋਕ ਅਦਾਲਤ ਦਾ ਵੀ ਫਾਇਦਾ ਲਓ, ਮੀਡੀਏਸ਼ਨ ਦਾ ਵੀ ਫਾਇਦਾ ਲਓ, ਪਬਲਿਕ ਜਿਹੜੇ ਪਰਮਾਨੈਂਟ ਲੋਕ ਅਦਾਲਤ ਹੈ ਉਹਦਾ ਵੀ ਫਾਇਦਾ ਲਓ। ਪਬਲਿਕ ਯੂਟਿਲਿਟੀ ਸਰਵਿਸਿਜ਼ ਦੇ ਛੋਟੇ ਮੋਟੇ ਡਿਸਪਿਊਟਸ ਪਰਮਾਨੈਂਟ ਲੋਕ ਅਦਾਲਤ 'ਚ ਡਿਸਾਈਡ ਕਰਵਾਓ।
ਸਰ, ਲਾਸਟ ਕੁਐਸਚਨ ਵੀ ਜਿਹੜੇ ਲੋਕ ਇੱਥੇ ਅਦਾਲਤ 'ਚ ਆਉਂਦੇ ਆ, ਚਾਹੇ ਏ ਕੋਰਟ ਹੋਵੇ, ਚਾਹੇ ਬੀ ਕੋਰਟ ਹੋਵੇ, ਫੈਮਿਲੀ ਕੋਰਟਸ ਹੋਣ, ਕੀ ਲੱਗਦਾ ਉਸ ਤੋਂ ਪਹਿਲਾਂ ਜਿਵੇਂ ਆਪਾਂ ਜਿਵੇਂ ਤੁਹਾਡੇ ਕੋਲ ਸਮਝੌਤਾ ਸੱਦਣਾ, ਇਹੋ ਜਿਹੇ ਕੋਈ ਸਰਕਾਰੀ ਤੌਰ ਤੇ ਵਕੀਲ ਹੋਣ ਜਾਂ ਜੱਜ ਸਾਹਿਬ ਦੀ ਡਿਊਟੀ ਲਗਾਈ ਜਾਵੇ, ਇਸ ਤਰ੍ਹਾਂ ਦਾ ਕੁਝ ਹੈਗਾ ਪ੍ਰਾਵਧਾਨ?
ਦੇਖੋ, ਸਾਡੇ ਕੋਲ ਤਿੰਨ ਮੀਡੀਏਟਰਸ ਨੇ। ਕੁਝ ਜੁਡੀਸ਼ੀਅਲ ਆਫੀਸਰਸ ਨੇ ਵੀ ਮੀਡੀਏਟਰਸ ਦਾ ਰੋਲ ਕਰਨਾ ਹੁੰਦਾ, ਜਿਨ੍ਹਾਂ ਨੂੰ ਟ੍ਰੇਨਿੰਗ ਮਿਲੀ ਹੋਈ ਹੈ।
ਜੀ ਜੀ
ਅਸੀਂ ਉਹਨਾਂ ਕੋਲ ਪਾਰਟੀਆਂ ਨੂੰ ਭੇਜ ਸਕਦੇ ਦਾਅਵਾ ਪਾਉਣ ਤੋਂ ਪਹਿਲੇ। ਠੀਕ ਹੈ? ਮੈਂ ਖੁਦ ਵੀ ਕਾਉਂਸਲਿੰਗ ਕਰ ਸਕਦਾ।
ਜੀ ਸਰ।
ਤੇ ਜੇ ਉਹਨਾਂ ਨੂੰ ਬੈਟਰ ਸੈਂਸ ਪ੍ਰੀਵੇਲ ਕਰਦੀ, ਉਹ ਮੁਕੱਦਮੇ ਤੋਂ ਬਚਣ।
ਜੀ।